Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ 'ਚ ਮੈਂ ਲੈ ਕੇ ਆਇਆ ਜੀ ਸਾਬਤ ਧਨੀਆ। ਸਾਬਤ ਧਨੀਆ ਨੂੰ ਆਪਾਂ ਕੁੱਟਾਂਗੇ ਘਰ ਵਿੱਚ। ਮਿਕਸੀ ਵਿੱਚ ਤੇ ਤੁਸੀਂ ਬਹੁਤ ਵਾਰੀ ਕੁੱਟ ਕੇ ਖਾਧਾ ਹੋਣਾ, ਸਬਜ਼ੀਆਂ ਵਿੱਚ ਵਰਤਿਆ ਹੋਣਾ ਮਸਾਲੇ ਦੀ ਤੌਰ ਤੇ, ਪਰ ਆਪਾਂ ਜਿਹੜਾ ਅੱਜ ਧਨੀਆ ਨੂੰ ਤਿਆਰ ਕਰਨਾ ਹੈ, ਉਹ ਆਪਾਂ ਕੁੱਟਾਂਗੇ ਜੀ ਮਹਾਮ ਦਸਤੇ ਦੇ ਵਿੱਚ। ਸਾਬਤ ਧਨੀਆ ਇੱਥੇ ਮੈਂ ਲਿਆ ਜੀ ਪਾਈਆ। ਇਹਨੂੰ ਆਪਾਂ ਦੁਪਹਿਰੇ ਦੋ ਤਿੰਨ ਘੰਟਿਆਂ ਦੀ ਧੁੱਪ ਲਵਾ ਲਈ ਆ ਤੇ ਤੁਸੀਂ ਦੇਖ ਸਕਦੇ ਹੋ ਇਸ ਧਨੀਆ ਆਪਣਾ ਬਿਲਕੁਲ ਸੁੱਕ ਕੇ ਤਿਆਰ ਹੋ ਜਾਏਗਾ ਤੇ ਹੱਥ ਦੇ ਨਾਲ ਵੀ ਦੇਖੋ ਕਿੰਨਾ ਵਧੀਆ ਭੁਰ ਗਿਆ। ਤੇ ਹੁਣ ਇਹਨੂੰ ਮਹਾਮ ਦਸਤੇ ਵਿੱਚ ਕੁੱਟ ਕੇ ਤੇ ਆਪਾਂ ਕਰਾਂਗੇ ਜੀ ਤਿਆਰ। ਧਨੀਏ ਨੂੰ ਮੈਂ ਚੰਗੀ ਤਰੀਕੇ ਨਾਲ ਸਾਫ਼ ਕਰਕੇ ਤੇ ਇਹਨੂੰ ਤਿੰਨ ਚਾਰ ਘੰਟਿਆਂ ਦੀ ਧੁੱਪ ਲਵਾ ਕੇ ਤੇ ਇਹਨੂੰ ਤਿਆਰ ਕਰਕੇ ਰੱਖ ਲਿਆ। ਤੇ ਹੁਣ ਆਪਾਂ ਧਨੀਏ ਨੂੰ ਕੁੱਟਦੇ ਹਾਂ। ਬਾਜ਼ਾਰੋਂ ਤੇ ਤੁਸੀਂ ਰੈਡੀਮੇਡ ਧਨੀਆ ਪੀਸਿਆ ਪਸਾਇਆ ਤੇ ਤੁਸੀਂ ਬਹੁਤ ਵਾਰੀ ਲਿਆ ਕੇ ਘਰ ਵਿੱਚ ਵਰਤਿਆ ਹੋਣਾ। ਇੱਕ ਵਾਰੀ ਤੁਸੀਂ ਆਪਣੇ ਹੱਥੀਂ ਚੀਜ਼ ਨੂੰ ਇਹਨੂੰ ਧਨੀਏ ਨੂੰ ਤੁਸੀਂ ਮਹਾਮ ਦਸਤੇ ਵਿੱਚ ਕੁੱਟ ਕੇ ਤੇ ਰਸੋਈ ਵਿੱਚ ਵਰਤ ਕੇ ਦੇਖਿਓ। ਰੈਡੀਮੇਡ ਧਨੀਏ ਦੀ ਖੁਸ਼ਬੂ ਦਾ ਤੇ ਘਰ ਦੇ ਵਿੱਚ ਤਿਆਰ ਕੀਤੇ ਹੋਏ ਧਨੀਏ ਦੀ ਖੁਸ਼ਬੂ ਦਾ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਇਹਦੇ ਸਵਾਦ 'ਚ ਵੀ ਕਿੰਨਾ ਫਰਕ ਹੁੰਦਾ ਹੈ। ਤੇ ਸ਼ੁਰੂ ਕਰਦੇ ਹਾਂ ਜੀ ਹੁਣ ਇਹਨੂੰ ਧਨੀਏ ਨੂੰ ਕੁੱਟਣਾ। ਤੇ ਥੋੜ੍ਹਾ ਥੋੜ੍ਹਾ ਆਪਾਂ ਧਨੀਆ ਮਹਾਮ ਦਸਤੇ ਦੇ ਵਿੱਚ ਪਾ ਕੇ ਤੇ ਇਹਨੂੰ ਕੁੱਟ ਲਾਂਗੇ। ਤੇ ਮਹਾਮ ਦਸਤੇ ਨੂੰ ਵੀ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਇਹਨੂੰ ਧੁੱਪੇ ਸੁਕਾ ਲਿਆ ਸੀ, ਬਿਲਕੁਲ ਸਾਫ਼ ਹੈ। ਥੋੜ੍ਹਾ ਥੋੜ੍ਹਾ ਪਾ ਕੇ ਆਪਾਂ, ਬਿਲਕੁਲ ਜ਼ਿਆਦਾ ਇੱਕੇ ਵਾਰੀ ਨਹੀਂ ਪਾਉਣਾ, ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਤੇ ਇਹਨੂੰ ਕੁੱਟਾਂਗੇ ਧਨੀਏ ਨੂੰ। ਦਸਾਂ ਪੰਦਰਾਂ ਮਿੰਟਾਂ ਵਿੱਚ ਆਪਣਾ ਜਿਹੜਾ ਧਨੀਆ ਪੂਰਾ ਕੁੱਟ ਕੇ ਤਿਆਰ ਹੋ ਜਾਂਦਾ, ਕੋਈ ਜ਼ਿਆਦਾ ਇਸ 'ਚ ਟਾਈਮ ਨਹੀਂ ਲੱਗਦਾ। ਮਿਕਸੀ ਵਿੱਚ ਤੇ ਆਪਾਂ ਦੋ ਮਿੰਟਾਂ ਦੇ ਵਿੱਚ ਤਿਆਰ ਕਰ ਲਈਦਾ। ਆ ਦੇਖੋ, ਦੇਖ ਸਕਦੇ ਹੋ ਤੁਸੀਂ ਧਨੀਆ ਆਪਣਾ ਕਿੰਨਾ ਵਧੀਆ ਕੁੱਟਣਾ ਸਟਾਰਟ ਹੋ ਗਿਆ ਤੇ ਦੋ ਤਿੰਨ ਸੱਟਾਂ ਹੋਰ ਵੱਜਣਗੀਆਂ ਤੇ ਧਨੀਆ ਬਿਲਕੁਲ ਕੁੱਟ ਕੇ ਤਿਆਰ ਹੋ ਜਾਣਾ। ਤੇ ਲਓ ਜੀ, ਆਪਣਾ ਧਨੀਆ ਇੱਕ ਵਾਰੀ ਪਿਸ ਕੇ ਹੋ ਗਿਆ ਜੀ ਤਿਆਰ। ਦੇਖੋ ਕਿੰਨਾ ਵਧੀਆ ਆਪਣਾ ਧਨੀਆ ਪਿਸਿਆ ਗਿਆ। ਆ ਦੇਖੋ।
ਤੇ ਲਓ ਜੀ, ਆਪਣਾ ਧਨੀਆ ਜਿਹੜਾ ਸਾਬਤ ਕੁੱਟ ਕੇ ਹੋ ਗਿਆ ਪੂਰਾ ਤਿਆਰ। ਆਪਾਂ ਸਾਰੇ ਨੂੰ ਕੁੱਟ ਲਿਆ ਤੇ ਹੁਣ ਆਪਾਂ ਇਹਨੂੰ ਇੱਕ ਡੱਬੇ ਵਿੱਚ ਕੱਢ ਲੈਂਦੇ ਆ। ਧਨੀਏ ਨੂੰ ਆਪਾਂ ਸਾਰੇ ਨੂੰ ਪੀਸ ਲਿਆ ਤੇ ਪੂਰੇ ਦਸ ਤੋਂ ਪੰਦਰਾਂ ਮਿੰਟ ਸਾਨੂੰ ਧਨੀਆ ਪੀਸਣ 'ਚ ਲੱਗੇ ਆ। ਤੇ ਧਨੀਆ ਬਹੁਤ ਵਧੀਆ ਕੁੱਟ ਕੇ ਤਿਆਰ ਹੋਇਆ ਤੇ ਖੁਸ਼ਬੂ ਵੀ ਧਨੀਏ ਦੀ ਬਹੁਤ ਵਧੀਆ। ਇਹਨੂੰ ਸੁੱਕੀ ਸਬਜ਼ੀ ਵਿੱਚ ਵਰਤੋ, ਚਾਹੇ ਕੜ੍ਹੀ ਵਿੱਚ ਵਰਤੋ, ਕਿਸੇ ਤਰੀ ਵਾਲੀ ਸਬਜ਼ੀ ਵਿੱਚ ਵਰਤੋ, ਸਬਜ਼ੀ ਦਾ ਜਿਹੜਾ ਟੇਸਟ ਆ, ਇਹ ਧਨੀਆ ਸਾਬਤ ਜਿਹੜਾ ਕੁੱਟ ਕੇ ਘਰ ਤਿਆਰ ਕਰੀਦਾ, ਹੋਰ ਵੀ ਜ਼ਿਆਦਾ ਟੇਸਟ ਨੂੰ ਵਧਾ ਦਿੰਦਾ। ਤੁਸੀਂ ਵੀ ਇੱਕ ਵਾਰੀ ਜ਼ਰੂਰ ਘਰ ਵਿੱਚ ਜਦੋਂ ਜੇ ਕੋਲ ਜੇਕਰ ਤੁਹਾਡੇ ਕੋਲ ਮਹਾਮ ਦਸਤਾ ਹੈ ਤੇ ਤੁਸੀਂ ਸਾਬਤ ਧਨੀਏ ਨੂੰ ਘਰ ਵਿੱਚ ਕੁੱਟ ਕੇ ਤਿਆਰ ਕਰਕੇ ਤੇ ਫਿਰ ਆਪਣੀ ਰਸੋਈ ਵਿੱਚ ਤੁਸੀਂ ਸਬਜ਼ੀਆਂ ਵਿੱਚ ਪਾ ਕੇ ਵਰਤੋ। ਸਬਜ਼ੀ ਦਾ ਸਵਾਦ ਬਹੁਤ ਵਧੀਆ ਹੋਰ ਜਾਂ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਲਓ ਜੀ, ਆਪਾਂ ਅੱਜ ਦੇ ਧਨੀਏ ਨੂੰ ਆਪਾਂ ਸਾਬਤ ਧਨੀਏ ਨੂੰ ਪੀਸ ਕੇ ਕਰ ਲਿਆ ਬਿਲਕੁਲ ਤਿਆਰ। ਤੇ ਮਿਲਦੇ ਹਾਂ ਜੀ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ।